ਇਨਕੇ ਕੀ ਵੀ ਆਖਦਾ ਵਾ ਕਿ ਬੰਦੇ ਲੇਟ ਚਲਾ ਆਈ ਹੈਰਵਾਂ ਬਾੜਦੀ।
ਚਾਹ ਆਪਾਂ ਤਾਂ ਚਾਹ ਉਰੇ ਪੀ ਰਹੇ ਤੇ ਇਹ ਉੱਥੇ ਇਹਨਾਂ ਨੂੰ ਕਿਹਾ ਤਾਂ ਮੈਂ ਕਿਹਾ ਚਾਹ ਚੂ ਪੀ ਕੇ ਆਏ ਹੋ ਆਪਣੀ।
ਹਾਂ। ਅੱਛਾ ਅੱਛਾ, ਉਹ ਆ ਗਿਆ।
ਹਾਂ, ਇਹ ਚਾਹ ਪੀ ਕੇ ਆਏ ਆ ਹੁਣ।
ਚੱਲ 10 ਮਿੰਟ ਖੜ ਜਾ ਆਈ ਫਿਰ।
ਹਾਂ, ਇਹਨਾਂ ਨੂੰ ਲੱਗਣ ਦੇ ਜਾਂਦੇ ਆਪਾਂ।
ਸਤਿ ਸ਼੍ਰੀ ਅਕਾਲ ਸੁਮੇ ਵੀਰ, ਕੀ ਹਾਲ ਚਾਲ ਆ?
ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਐਨ ਵਧੀਆ, ਤੁਸੀਂ ਸੁਣਾਓ?
ਹੋਰ ਠੀਕ ਠਾਕ? ਵਧੀਆ ਵਧੀਆ।
ਹਾਂ, ਕੋਈ ਨਹੀਂ, ਮੈਂ ਕਰਦਾ ਤੁਹਾਡੇ ਨਾਲ। ਹਾਂਜੀ ਹਾਂਜੀ, ਮੈਂ ਕਰਦਾ, ਕੋਈ ਨਹੀਂ। Okay okay, ਆਓ ਜੀ।
ਕਿਆ ਬਾਤ, ਅੱਜ ਦੁਖੀ ਜੇ ਬੈਠੇ ਯਾਰ।
ਉਹ ਯਾਰ ਕਿਆ ਕਰੀਏ, ਇੱਕ ਤਾਂ ਇੱਧਰ ਜਗ੍ਹਾ ਦਾ ਕੰਮ ਚੱਲਦਾ, ਇੱਕ ਉੱਧਰ ਜੀਰੀ ਆ ਗਈ।
ਹੂੰ, ਠੀਕ ਹੈ। ਹਾਂ,
ਉਹ ਦੋ ਟਰਾਲੇ ਉਹ ਖੜੇ ਨੇ, ਇੱਕ ਟਰਾਲਾ ਇੱਧਰ ਖੜਿਆ ਏ।
ਅੱਛਾ, ਜੀਰੀ ਤੂਲੀ ਨਹੀਂ?
ਤੂਲੀ ਵੀਰੇ, ਤੂਲੇ ਸਾਡਾ ਇਹ ਨਹੀਂ ਹੈ।
ਹਾਂ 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 ਹਾਂ,
ਸਾਡਾ ਵੀਰੇ ਪਤਾ ਕੀ ਪ੍ਰੋਗਰਾਮ ਹੈ, ਅਸੀਂ ਮੰਡੀ 'ਚ ਨਹੀਂ ਜਾਣਾ ਹੁੰਦਾ।
ਠੀਕ ਹੈ।
ਨਹੀਂ, ਸਾਡਾ ਏਦਾਂ ਹੈਗਾ, ਸਾਡਾ ਆੜਤੀ ਨਾ ਬੰਦੇ ਇੱਥੇ ਹੀ ਭੇਜ ਦਿੰਦਾ।
ਹਾਂ ਹਾਂ ਹਾਂ,
ਅਸੀਂ ਮੰਨ ਲਓ ਮੰਡੀ ਬੈਠਣਾ ਬੁੱਠਣਾ ਕੁਝ ਨਹੀਂ, ਸਾਡੇ ਘਰੇ ਹੀ ਭਰਾਈ ਹੁੰਦੀ ਹੈ ਸਾਡੀ, ਇੱਥੋਂ ਸਿੱਧਾ ਗੌਰਮੈਂਟ ਚੱਕੂਗੀ।
ਠੀਕ ਹੈ। ਪਤਾ ਕਿਆ ਚੱਕਰ ਹੋ ਗਿਆ ਵੀਰੇ, ਥਾਰੇ ਪਾਸ ਜ਼ਮੀਨ ਜ਼ਿਆਦਾ ਹੋਣੇ ਕਰਕੇ ਜੀਰੀ ਜ਼ਿਆਦਾ, ਕੌਣ ਮੰਡੀਆਂ ਮੇ ਲੈ ਕੇ ਜਾ।
ਮੰਡੀ ਮੈਂ ਵੀਰੇ ਸਾਰੀ ਮੰਡੀ ਉਹ ਸਾਨੂੰ ਫਿਰ ਕਵਰ ਕਰਨੀ ਪੈ ਜਾਂਦੀ ਹੈ, ਤਾਂ ਕਰਕੇ ਸਾਰੀ ਸਾਡੀ ਜਿੰਨੀ ਵੀ ਜੀਰੀ ਹੈ ਇੱਥੋਂ ਹੀ ਭਰਾਈ ਹੋ ਕੇ ਸਿੱਧੀ ਗੌਰਮੈਂਟ ਨੂੰ ਜਾਊਗੀ।
ਠੀਕ ਹੈ ਠੀਕ ਹੈ। ਹੂੰ ਹੂੰ, ਠੀਕ ਆ।
ਹੂੰ।
ਇੱਧਰ ਅੱਛਾ ਰਹੇ ਸੀ ਵਹਾਂ ਤੇ ਠਾਕਾ ਫਿਰ ਉਰਾ ਕਰਨ ਲੱਗ ਰਹੇ, ਬਣਾਉਣ ਲੱਗ ਰਹੇ ਆ
ਨਹੀਂ, ਇੱਥੇ ਬਸ ਇੱਕ ਛੋਟਾ ਜਿਹਾ Farm house type ਬਣਾਉਣਾ ਹੈਗਾ ਵੀ ਕੋਈ ਯਾਰ ਮਿੱਤਰ ਆਓ, ਕੋਈ ਆਓ, ਹਾਂ ਇੱਥੇ ਬੈਠਣੇ ਨੂੰ ਉਦਾਂ ਬਣਾਉਣਾ ਹੈਗਾ।
farm house. ਅੱਛਾ, ਵੀ ਘਰ ਘੁਰ ਕੇ ਪਾਰਟੀ ਪੂਰਟੀ ਕਰਨੇ ਨੂੰ। ਅੱਛਾ
ਇਹ ਚੱਲ ਰਿਹਾ ਕੰਮ, ਉਹ ਵਿੱਚੋਂ ਇਹ ਜੀਰੀ ਦਾ ਵੀ ਸ਼ੁਰੂ ਹੋ ਗਿਆ।
ਅੱਛਾ, ਇੱਧਰ ਕਣਕ ਬੀਜਦੀ ਹੈ।
ਹਾਂਜੀ ਹਾਂਜੀ ਹਾਂਜੀ, ਇੱਧਰ ਕਣਕ ਬੀਜੀ ਹੈ ਜੀ।
ਠੀਕ ਹੈ ਠੀਕ ਹੈ।
ਦੇਖਾਂ ਅੱਗੇ ਨੂੰ ਸੈਲਰ ਆਪਣਾ ਬਣਾਉਣਾ ਪੈਣਾ, ਇਹ ਚੱਲਦਾ ਨਹੀਂ ਖੜਾ ਸਿੱਧੀ ਬੁਰਾ ਹਾਲ ਕਰ ਦਿਆ।
ਹਾਂ, ਕਿਉਂਕਿ ਸਰਕਾਰਾਂ ਨੇ ਨਾ ਬੁਰਾ ਹਾਲ ਕਰ ਦਿਆ ਵੀਰ, ਗਿੱਲੀ ਜੀਰੀ ਕਦੀ ਸੁੱਕੀ ਜੀਰੀ, ਬਹੁਤ ਔਖਾ ਹੋ ਗਿਆ ਹਨਾ।
ਹੂੰ, ਉਹ ਦੇਖਦੇ ਆ ਅੱਗੇ ਨੂੰ ਸੈਲਰ ਆਪਣਾ ਕੱਢਾਂਗੇ।
ਠੀਕ ਆ, ਤਾਂ ਕਰਕੇ ਹੋ ਗਿਆ ਕੰਮ ਹੈ।
ਹਾਂਜੀ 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 ਹਾਂਜੀ
ਮੈਂ ਤਾਂ ਹੀ ਕਹਿ ਰਿਹਾ, ਮੈਂ ਟਰਾਲਿਆਂ 'ਤੇ ਖੜੀ ਵੀਰ ਵੀ ਅੱਜ ਨਹੀਂ ਦਾ ਤੈਨੂੰ ਦੇਖਿਆ ਤਾਂ ਉਹਦਾ 6 ਵਜੇ ਨੂੰ ਖੇਤ ਮਾ ਪਹੁੰਚ ਲਿਆ, ਅੱਜ ਉਰੀ ਬੈਠੇ।
ਹਾਂ, ਪਰ ਮੈਂ ਅੱਜ ਥੋੜਾ ਕੰਮ ਤਾਂ ਇੱਧਰ ਥੋੜਾ ਦੇਖ ਸੈਟਿੰਗ ਕਰਨੀ, ਉਹ ਪਰੇ ਪਈ ਹੈ ਸਾਡੀ ਢਾਂਗਾ ਲੱਗੀ ਵੀ ਆ ਉਦੋਂ ਪਰਾਂ ਜੀਰੀ ਉਹ ਜੀਰੀ ਸਾਰੀ ਬੋਰੀਆਂ 'ਚ ਇੱਥੋਂ ਹੀ ਟਰੱਕ ਆਉਂਗੇ, ਸਿੱਧੀ ਇੱਥੋਂ ਸੈਲਰ 'ਚ ਜਾਓ।
ਅੱਛਾ, ਜੀਰੀ ਤਲਵਾਨ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਫਿਰ ਅੱਜ ਕਿਆ ਕਰਾਂ, ਅੱਜ ਕਿਆ ਪ੍ਰੋਗਰਾਮ ਟਰੈਕਟਰਾਂ ਦੀ ਚਾਲ?
ਹਾਂਜੀ ਹਾਂਜੀ, ਅੱਜ ਆਪਾਂ ਨੇ ਬਾਹੀ ਕਰਨੀ ਹੈ ਉਧਰ, ਉਹ ਪਲਾਟ ਦਾ ਬੀਜੇ ਗਿਆ ਆਪਣਾ।
ਹਾਂ ਹਾਂ,
ਠੀਕ ਹੈ, ਅੱਜ ਆਪਾਂ ਨੇ ਨੀਚੇ ਬਾਹੀ ਕਰਨੀ ਜਿਹੜੇ ਗਿੱਲੇ ਸੀ।
ਠੀਕ ਆ, ਜਿਹੜਾ ਰਸਤੇ ਮਾ ਫਾਰਮ ਪਾ ਜਾਂਦੇ ਸੀ।
ਹਾਂ, ਉਹ ਆਪਾਂ ਨੇ ਮੰਨ ਲਓ ਗਿੱਲੇ ਹੈ ਨਾ ਜਿਹੜੇ, ਉਹਨਾਂ 'ਚ ਬਾਹੀ ਕਰਾਂ, ਹਵਾ ਨਿਕਲੂਗੀ।
ਹਾਂ ਹਾਂ, ਠੀਕ ਹੈ
ਫਿਰ ਆਪਾਂ ਏਦਾਂ ਕਰਾਂਗੇ, ਸੁਪਰ ਸੀਡਰ ਲਾ ਕੇ ਉਹ ਵੀ ਬੀਜ ਦਾਂਗੇ, ਫਿਰ ਆਪਣਾ ਇੱਕ ਏਰੀਆ ਕੰਪਲੀਟ ਹੋ ਜਾਊਗਾ।
ਠੀਕ ਹੈ ਠੀਕ।
ਹਾਂ
ਹਾਂ, ਇੱਕ ਪਾਸੇ ਦਾ ਕੰਪਲੀਟ ਹੋਗਾ, ਦੂਸਰੇ ਪਾਸੇ ਲੱਗ ਜਾਣਾ।
ਹਾਂ, ਬਾਕੀ ਇਹ ਰਸਤਾ ਵੀ ਦੇਖਦੇ ਆ ਪੱਕਾ ਕਰਾਉਣਾ, ਟਾਇਲ ਆਈ ਪਈ ਹੈ, ਕੰਮ ਹੈ ਬਹੁਤ ਹੈ।
ਹਾਂ, ਟੈਲਾਂ ਆ ਗਈ ਹੈ।
ਟਾਇਲਾਂ ਪਈਆਂ, ਮਿਸਤਰੀ ਲੱਗੇ ਹੋਏ, ਕਹਿੰਦੇ ਪਹਿਲਾਂ ਕੰਧ ਕੱਢ ਲਈਏ। ਇਹ ਰਸਤਾ ਵੀ ਤੁਹਾਨੂੰ ਪੱਕਾ ਹੀ ਮਿਲੂਗਾ ਅਗਲੀ ਵਾਰ।
ਹੂੰ, ਠੀਕ ਹੈ ਠੀਕ ਹੈ।
ਹਾਂ, ਚਲੋ ਆ ਜਾਓ, ਦੇਖਦੇ ਹਾਂ।
ਚਲੋ ਫਿਰ ਚਲਾਂ ਫਿਰ। ਠੀਕ।
ਇੱਕ ਮਿੰਟ, ਮੈਂ ਕਰਦਾ ਤੁਹਾਨੂੰ। ਇਹ ਯਾਰ ਤਵੀਆਂ ਨੇ ਬੜਾ ਹੈਰਾਨ ਕਰਿਆ।
ਹਾਂ।
ਹਾਂ, ਮੇਰੇ ਬਿਲਕੁਲ ਪਸੰਦ ਨਹੀਂ, ਮੈਂ ਤਾਂ ਇਹਨਾਂ ਨੂੰ ਅੱਗ ਲਾ ਦੇਣੀ।
ਹਾਂ।
ਇਹਨਾਂ ਨੂੰ ਗੇਰ ਕੇ ਨਾ ਕਿਤੇ ਇਹਨਾਂ ਨੂੰ ਟੋਬੇ ਦਰਿਆ 'ਚ ਸੱਟ ਦੇਣਾ।
ਹਾਂ।
ਤੂੰ ਉਹਨਾਂ ਨਾਲ, ਸੰਘਰਿਆਂ ਨਾਲ ਮੀਟਿੰਗ ਫਿਕਸ ਕਰਾ ਆਪਣੀ।
ਹਾਂ, ਹਾਂ।
ਉਹਨਾਂ ਤੋਂ ਆਪਣੇ ਚਾਰ ਜੋੜੇ ਚੱਕਣੇ ਆ।
ਠੀਕ ਆ।
ਇਹਨਾਂ ਨੂੰ ਉਧਰ ਵੇਖੋ।
ਹਾਂ, ਹਾਂ।
ਆਹ ਦੇਖੋ।
ਸਾਰਿਆਂ ਕਾ ਬੁਰਾ ਹਾਲ ਹੀ ਹੋ ਰਿਹਾ ਇਨਕਾ ਤਾਂ।
ਸਭ ਕਾ ਵੀਰੇ, ਸਭ ਕਾ।
ਅੱਛਾ।
ਹਾਂ।
ਕੁਛ ਤਾਂ ਗਿੱਲੀ ਹੋਣੇ ਕਰਕਾ ਇਹ ਚੜ੍ਹਿਆ ਪੜਿਆ ਹੈ।
ਹਾਂ, ਇੱਧਰ ਦੇਖੋ, ਆਹ ਦੇਖੋ ਇੱਧਰ।
ਉਹ ਤੇਰਾ ਭਲਾ ਹੋ ਜਾ, ਇਹ ਤਾਂ ਫਿਰ ਕੰਮ ਵੀ ਨਹੀਂ ਕਰਨੇ ਕੀ।
ਨਾ, ਇਹ ਸਾਨੂੰ ਪਹਿਲਾਂ ਇਹਨਾਂ ਨੂੰ ਮੁੰਡਿਆਂ ਨੂੰ ਸਾਫ਼ ਕਰਨ 'ਚ ਮੇਰਾ ਤਾਂ ਇਦਾਂ ਹੀ ਘੰਟਾ ਦਾ, ਹੁਣ ਜੇ ਹੁਣ ਇਹਨਾਂ ਦਾ ਘੰਟਾ ਘੰਟਾ ਤਿੰਨ ਟਰੈਕਟਰਾਂ ਦਾ ਗਿਆ, 3 ਘੰਟੇ ਗਏ।
ਹਾਂ।
ਠੀਕ ਹੈ, 1000 ਰੁਪਇਆ ਘੰਟਾ ਲਾ ਲਓ ਤੁਸੀਂ।
ਠੀਕ ਹੈ।
3000 ਰੁਪਇਆ ਤਾਂ ਮੇਰਾ ਇਦਾਂ ਹੀ ਗਿਆ।
ਹਾਂ।
ਫੇਰ ਹੁਣ ਤੁਸੀਂ ਲਾ ਲਓ ਹਿਸਾਬ।
ਬੰਦਾ ਦੁਖੀ ਨਾ ਹੋਵਾ, ਕਿਆ ਹੋਵਾ। ਦੇਖੋ, ਇੱਕ ਤਾਂ ਸਵੇਰੇ ਆਣ ਕਾ ਉਹ ਕੰਮ ਆ, ਇੱਕ ਉਹ ਜੀਰੀ ਨੀ ਤੁਰ ਰਹੀ, ਘਰਾਂ ਪੜੀ ਆ ਜੀਰੀ, ਉਹ ਕੰਮ ਆ। ਦੋ, ਤਿੰਨ ਮਿਸਤਰੀ ਲੱਗ ਰਹੇ ਆ, ਕਣਕ ਦੀ ਬਿਜਾਈ ਉਹ ਲੇਟ ਹੋ ਰਹੀ ਆ।
ਹੋਰ, ਹੋਰ, ਹੋਰ।
ਕੰਮ ਸਿਰ ਸਾਰਾ।
ਇੱਕ ਤੁਹਾਡੇ ਲਈ ਸਰਪ੍ਰਾਈਜ਼ ਹੋਰ ਹੈ।
ਅੱਛਾ।
ਆਪਣੀ ਨਾ ਮਸ਼ੀਨ ਖੜੀ ਹੈ ਉੱਥੇ ਕਣਕ ਬੀਜਣ ਵਾਲੀ।
ਅੱਛਾ।
ਉਹ ਤੁਹਾਨੂੰ ਉੱਥੇ ਦਿਖਾਊਂਗਾ, ਤੁਸੀਂ ਆਇਓ ਮੇਰੇ ਨਾਲ, ਚੱਲਿਓ ਫਾਰਮ ਤੇ ਚੱਲਿਓ।
ਅੱਛਾ, ਅੱਛਾ।
ਉੱਥੇ ਆਪਣੀ ਇੱਕ ਨਵੀਂ ਟੈਕਨੋਲੋਜੀ ਬਣਾਈ ਹੈ।
ਹਾਂ, ਮੈਂਨੇ ਦੇਖਿਆ ਤਾਂ ਬੈੱਡਾਂ 'ਤੇ ਕਣਕ ਬੀਜ ਰਹੇ ਆ ਜ਼ਿਆਦਾਤਰ।
ਉਹ ਸਾਡੀ ਬੈੱਡਾਂ ਤੇ ਕਣਕ ਹੈ, ਤੁਹਾਨੂੰ ਮਸ਼ੀਨ ਦਿਖਾਊਂਗਾ ਕਿੱਦਾਂ ਬੀਜਦੀ ਹੈ ਉਹ।
ਠੀਕ ਆ, ਤਾਂ ਹੀ ਕਰਕੇ ਆਪਾਂ ਨੂੰ ਦੂਰੀ ਤੀਰੀ ਤੀਰੀ ਵਾਹੀ ਕਰਨੀ ਪੜ ਰਹੀ ਆ।
ਵਾਹੀ ਵੀਰੇ ਆਲੂਆਂ ਨਾਲੋਂ ਵੀ ਵੱਧ ਵਾਹੀ ਮੰਗਦੀ ਹੈ ਇਹ।
ਠੀਕ ਹੈ।
ਤਾਂ ਬੈੱਡ ਬਣਦੇ ਆ, ਨਹੀਂ ਤਾਂ ਡਲਾ ਨਹੀਂ ਉੱਠ ਜੂਗਾ।
ਹਾਂ, ਹਾਂ।
ਉਦਾਂ ਲੋਟ ਨਹੀਂ ਆਉਂਦਾ।
ਠੀਕ ਆ।
ਹਾਂ।
ਇਬ ਕੱਲ੍ਹ ਇਹਨਾਂ ਨੂੰ ਦੋਹਰ ਲਾਈ ਤੀ ਪਰਸੋਂ ਆਪਾਂ ਨੇ, ਦੋਹਰ ਫਾਲਾਂ ਕੇ ਲੱਗੀ, ਅੱਜ ਫੇਰ ਦੋਹਰ ਠੋਕਣੀ ਹੈ ਤਵੀਆਂ ਕੀ।
ਤਵੀਆਂ ਕੀ ਦੋ ਤੀਹਰ ਕਰੂੰਗੇ ਇਹਨਾਂ ਨੂੰ।
ਅੱਛਾ।
ਤੀਹਰ ਕਰੂੰਗੇ।
ਠੀਕ।
ਆਪਾਂ ਅੱਗ ਨਹੀਂ ਲਾਂਦੇ ਵੀਰੇ।
ਠੀਕ ਹੈ।
ਉਹ ਆਪਣੀ ਪਰਾਲੀ ਇੱਧਰ ਕੱਢ ਕੇ ਰੱਖੀ ਹੋਈ ਹੈ।
ਠੀਕ ਹੈ।
ਠੀਕ ਹੈ, ਇੱਧਰ ਪਈ ਹੈ ਪਰਾਲੀ, ਆਪਾਂ ਅੱਗ ਨਹੀਂ ਲਾਂਦੇ।
ਠੀਕ ਆ, ਬਿਲਕੁਲ ਵੀ ਅੱਗ ਲਾਣੇ ਕੇ ਹੱਕ ਮਾ ਨਹੀਂ ਹੈ।
ਨਹੀਂ, ਨਹੀਂ, ਆਪਾਂ ਅੱਗ ਨਹੀਂ ਲਾਂਦੇ।
ਠੀਕ ਆ, ਠੀਕ ਆ। ਬਾਕੀ ਜੋ ਵੀ ਇਨਕਾ ਪੱਤੇ ਪੁੱਤੇ ਆ, ਉਹ ਕਬਾੜ ਲਾ ਕੇ ਅੱਗ ਬੁਲਾ ਦੀ ਹੈ।
ਉਹ ਪੱਤੇ ਪੁੱਤੇ ਆ, ਇਹ ਜਿੱਦਾਂ ਇਹ ਦਰਖਤ ਖੜੇ ਆ।
ਠੀਕ ਹੈ।
ਆਪਾਂ ਨੇ ਪੱਧਰੀ ਕਰੀ ਹੋਈ ਹੈ ਨਾ ਪੈਲੀ ਸਾਰੀ।
ਠੀਕ ਹੈ, ਠੀਕ।
ਦਰਖਤ ਦਰੁਖਤ ਸਾਰਾ ਆਪਾਂ ਨੇ ਕੱਟ ਕੇ ਟਾਹਣੀਆਂ, ਪੱਤੇ, ਉਹਨਾਂ ਨੂੰ ਅੱਗ ਲਾ ਦਿੰਦੇ ਆ, ਪਰਾਲੀ ਨੂੰ ਵੀਰੇ ਅੱਗ ਨਹੀਂ ਲਾਂਦੇ।
ਠੀਕ ਹੈ, ਠੀਕ ਹੈ। ਠੀਕ ਹੈ ਨਾ, ਪਲਾਟ ਸ਼ੁਰੂ ਤੋਂ ਇਸ ਤਰ੍ਹਾਂ ਦੇ ਇਤਨੇ ਇਤਨੇ ਬੜੇ ਬੜੇ?
ਪਲਾਟ ਵੀਰੇ ਪਹਿਲਾਂ ਤਾਂ ਕੋਈ ਇਹਨਾਂ ਕੇ ਸਿਰ ਮੂੰਹ ਹੈ ਨਹੀਂ ਤਾ, ਟਿੱਬੇ ਉੱਚੇ ਨੀਵੇਂ ਤੇ, ਇਹ ਮਿਹਨਤ ਨਾਲ ਮੰਨ ਲਓ ਪੱਧਰੇ ਕੀਤੇ ਆ, ਹਾਲੇ ਤਾਂ ਹੋਰ ਪਈ ਹੈ ਪੱਧਰੀ ਕਰਨ ਨੂੰ।
ਹਾਂ, ਹਾਂ।
ਇਦੋਂ ਪਰਾਂ ਵੀ ਇੱਕ ਪਲਾਟ ਹੈ, ਇਦੋਂ ਪਰਾਂ ਵੀ ਪਲਾਟ ਹੈ।
ਉੱਪਰ ਜਹਾਂ Johndeere ਚੱਲ ਰਿਹਾ ਤਾ ਉਹ ਵਾਲਾ ਕੱਲ੍ਹ ਨੂੰ?
ਹਾਂ, ਕੱਲ੍ਹ ਨੂੰ ਉਹ, ਹਾਂ, ਸਹੀ।
ਠੀਕ ਹੈ। ਠੀਕ ਹੈ, ਠੀਕ ਹੈ।
ਇਹ ਪੱਧਰੇ ਕਰਕੇ ਨਾ ਆਪਾਂ ਨੇ ਇਹਨਾਂ ਨੂੰ ਇੱਕ ਬਰਾਬਰ ਕਰਨਾ ਹੈਗਾ।
ਠੀਕ ਹੈ। ਠੀਕ ਹੈ, ਠੀਕ ਹੈ। ਅੱਛਾ, ਮੈਂ ਫਾਰਮ ਪਾ ਘੁੰਮ ਰਿਹਾ ਤਾਂ ਉੱਪਰ ਜੀਰੀ ਵੀ ਪੜੀ ਆ, ਹਾਲੀ ਖੜੀ ਹੈ, ਹੈਂ?
ਜੀਰੀ ਖੜੀ ਹੈ ਪਤਾ ਕਿਆ, ਏਦਾਂ ਆਪਣੇ ਥੋੜੇ ਥੋੜੇ ਪਲਾਟ ਸੈੱਟ ਕਰਕੇ ਬਿਜਾਈ ਸ਼ੁਰੂ ਕਰਤੀ।
ਬਾਸਮਤੀ ਹੈ। ਠੀਕ ਹੈ। ਠੀਕ ਹੈ।
ਲੇਟ ਹੋ ਰਹੀ ਹੈ, ਜੇ ਇਹਨਾਂ ਨੂੰ ਹੁਣ ਪੱਧਰੇ ਕਰਨ ਲੱਗ ਗਏ ਤਾਂ ਕੰਮ ਕਹੀਂ ਪਹੁੰਚ ਜੂਗਾ।
ਠੀਕ ਹੈ, ਠੀਕ
ਲੇਟ ਹੋ ਜੂਗੇ ਨਾ, ਹੁਣ ਜਿੰਨਾ ਕੁ ਆਪਣਾ ਏਰੀਆ ਸੈੱਟ ਹੈ, ਉਹ ਚ ਆਪਾਂ ਨੇ ਬਿਜਾਈ ਸ਼ੁਰੂ ਕਰਤੀ।
ਠੀਕ ਹੈ, ਠੀਕ ਹੈ। ਬਾਕੀ ਸੁੱਖੀ ਵੀਰ ਹਰ ਕਾ ਅਰ ਬਲਵਿੰਦਰ ਹਰ ਵੀਰ ਕਾ ਵੀ ਧੰਨਵਾਦ ਹੈ ਨਾ, ਜਿਹੜਾ ਇੰਨੀ ਦੂਰ ਤੇ ਕਰਨ ਆ ਗਏ ਹੈ ਕੰਮ।
ਮੈਂ ਚੱਲ ਭਰਾ ਨੇ ਬੁਲਾਇਆ ਯਾਰ।
ਹਾਂ।
ਹਮੇ ਨਾ ਆਵਾਂ, ਹੋਰ ਕੌਣ ਆਊਗਾ?
ਕਹਿਣਾ ਤੇਰੇ ਸਾਥੀ ਗੈਲ ਸਾਥੀ ਖੜਾ।
ਸਾਫ਼ ਕਰ ਲਓ ਵੀਰੇ ਸਾਰੇ।
ਠੀਕ ਹੈ।
ਹਾਂ, ਫਿਰ ਆਪਾਂ ਨੇ ਬਾਅਦ ਚ ਰੁਕਣਾ ਨਹੀਂ।
ਠੀਕ ਆ, ਤਵੀਆਂ ਸਾਰੀ ਸਾਫ਼ ਕਰਾ ਦੇ ਆ। ਚੱਲ ਵਿਛਾ।
ਤਾਂ ਉਹ ਮੰਗਾਤਾ।
ਨਹੀਂ, ਨਹੀਂ।
ਆਪਣਾ ਆਪਣਾ ਲਿਖਾ ਦਿਓ।
ਵੀਰ ਪਤਾ ਕਿਆ, ਮਾਰ ਮਾ ਤੋਂ ਖਾਣੇ ਪੀਣੇ ਕਾ ਜਿਹੜਾ ਬਾਹਰ ਘੁੰਮਣੇ ਕਾ ਬੰਦਾ ਸ਼ੌਕੀਨ ਆ ਨਾ, ਉਹ ਸਾਰਾ ਸੁੱਖੀ ਵੀਰ ਆ। ਸੁੱਖੀ ਵੀਰ ਪਾ ਆਰਡਰ ਜੋ ਕਹਿ ਦੇਗਾ ਸੁੱਖੀ ਵੀਰ, ਉਹੀ ਕਰ ਦੇਂਗੇ ਆਪਾਂ ਤਾਂ।
ਨਹੀਂ, ਸੁੱਖੀ ਵੀਰ ਨੂੰ ਕਹਿ ਦਿੰਦੇ ਆਪਾਂ।
ਹਾਂ। ਕਰ ਲੂੰਗੇ ਸਾਰੇ ਰਲ ਮਿਲ ਕੇ, ਮੈਂ ਇਕੱਲਾ ਕਿਆ।
ਇਹ ਭਾਈ ਨੇ ਬਹੁਤ ਖਿਚਾਈ ਕਰੀ ਹੈ।
ਠੀਕ ਹੈ।
ਬਹੁਤ ਵਾਹੀ ਕਰੀ ਹੈ ਇਸਨੇ ਮੇਰੇ ਨਾਲ। ਇਹ ਜਦ ਪੱਧਰੀ ਕਰੀ ਹੈ ਨਾ, ਜਦ ਵੀ ਮੇਰੇ ਨਾਲ ਇਹ ਰਿਹਾ ਇਹ।
ਹਾਂ, ਹਾਂ। ਠੀਕ ਹੈ।
ਇਹਨੇ 12-12, 1-1 ਵਜੇ ਤੱਕ ਤੇਲ ਲਿਆਣਾ, ਢੋਲ ਭਰਾਣੇ।
ਠੀਕ ਹੈ।
ਬਹੁਤ, ਤੁਹਾਨੂੰ ਪਤਾ ਇੰਨੇ ਟਰੈਕਟਰ ਪੰਪ ਤੇ ਲੇਦੇ ਚੰਗੇ ਨਹੀਂ ਲੱਗਦੇ।
ਬੜਾ ਯੋਗਦਾਨ ਆ।
ਬੜਾ ਯੋਗਦਾਨ ਹੈ ਵੀਰ ਦਾ।
ਠੀਕ ਹੈ, ਠੀਕ ਹੈ। ਚਲੋ ਹੈਰੋਂ ਸਾਫ਼ ਕਰੋ, ਫਿਰ ਚਲਾਓ ਟਰੈਕਟਰ।
ਵੀਰੇ ਕਰੋ, ਆ ਜਾਓ ਫਿਰ, ਹੈਰੋਂ ਸਾਫ਼ ਕਰੋ।
ਠੀਕ।
ਕਰੋ ਸ਼ੁਰੂ।
ਜਿਹਦੀ ਮੈਂ ਗੱਲ ਨਹੀਂ ਕਰਦਾ ਸੀ ਤੁਹਾਨੂੰ ਉੱਥੇ।
ਅੱਛਾ, ਮਸ਼ੀਨ ਕੀ?
ਹਾਂ, ਇਹ ਬੈੱਡਾਂ ਤੇ ਇਹ ਬੀਜਦੀ ਹੈ ਕਣਕ। ਇਹ ਸਾਡਾ ਬੀਜ ਹੋ ਗਿਆ।
ਠੀਕ ਹੈ।
ਇਹ ਮਸ਼ੀਨ 'ਚ ਆਪਾਂ ਕੁਛ ਵੀ ਬੀਜ ਸਕਦੇ ਹਾਂ ਲੱਗੀ ਹੋਏ ਇਹਦੇ।
ਠੀਕ ਹੈ।
ਨਾਲੇ ਤੁਸੀਂ ਇੱਕ ਗੱਲ ਹੋਰ ਵੇਖੋ ਫਿਰ।
ਠੀਕ ਹੈ।
ਇਹ ਸਾਡਾ ਡਾਈ ਦੇਖੋ।
DAP ਹੈ, ਜਿਸਕੀ ਸ਼ਾਰਟੇਜ ਚੱਲ ਰਹੀ ਹੈ ਪੰਜਾਬ ਮੇਂ।
ਇਹ ਵੀਰੇ ਦੇਖੋ ਤਾਂ ਸਹੀ ਤੁਸੀਂ।
ਉਹ ਯਾਰ ਕੈਸਾ ਹੈ?
ਇਹ ਬਾਹਰ ਤੋਂ ਐਕਸਪੋਰਟ ਕਰਿਆ ਹੋਇਆ।
ਠੀਕ ਆ। ਹਾਂ। ਨਾ ਰੰਗ ਲੱਗ ਰਿਹਾ, ਦੇਖੋ ਹੱਥਾਂ ਕਾ ਨਾ, ਇਹ ਦੇਖ, ਘਾਸਾ ਪਾ ਕੇ ਦੇਖ ਲਓ।
ਉਸ ਵੀ ਨੇ ਵੀਰੇ, ਮੋਤੀ ਹੈ ਇਹਦਾ। ਇਹ ਬਾਹਰੋਂ ਐਕਸਪੋਰਟ ਹੋਇਆ ਹੋਇਆ ਡਾਈ।
ਇੱਕ ਮਿੰਟ, ਮੈਂ ਫਲੈਸ਼ ਲਾਈਟ ਬਾਲ ਕੇ ਦਿਖਾਊਂ ਬਾਈ ਸਾਰੇ ਵੀਰਾਂ ਨੂੰ। ਬਾਈ, ਚਮਕ ਦੇਖੋ ਡਾਈ ਮੈਂ ਕਿੰਨੀ ਹੈ, ਹੈਂ?
ਬਾਹਰ ਤੋਂ ਐਕਸਪੋਰਟ ਹੈ ਵੀਰੇ, ਇਹ ਮੋਤੀ ਹੈ, ਮੋਤੀ ਇਹ।
ਅੱਛਾ, ਮੋਤੀ ਬਾਰੇ ਕਹਿਣੇ ਕਾ ਭਾਵ DAP ਤਾਂ ਪਾਏ ਨਹੀਂ ਰਹੇ।
ਮੋਤੀ, ਮੋਤੀ ਵੀਰੇ, ਮੋਤੀ। ਇਹਦੇ ਨਾਲ ਇੱਕ ਹੋਰ ਫਾਇਦਾ ਨਾ ਸਾਨੂੰ। ਹਾਂ। ਸਾਨੂੰ ਯੂਰੀਆ ਕੁਛ ਪਾਣ ਦੀ ਲੋੜ ਨਹੀਂ ਬਈ, ਇੱਕ ਵਾਰੀ ਇਹ ਪਾਣਾ ਫਸਲ ਤੇ।
ਠੀਕ ਹੈ।
ਹਾਂਜੀ, ਮੁੜ ਕੇ ਕੋਈ ਪਾਣ ਦੀ ਲੋੜ ਨਹੀਂ।
ਠੀਕ ਹੈ।
ਕੋਈ ਭੁਲੇਖਾ ਨਾ ਖਾਵੇ ਆ ਵੀਰੇ, ਆਹ ਦੇਖੋ, ਇਹ ਕਣਕ ਦੇ ਉਹੀ ਹੈ, ਕਿਤੇ ਕੋਈ ਹੋਰ ਚੀਜ਼ ਸਮਝੇ।
ਠੀਕ ਹੈ। ਇਹ ਸੁਪਰ ਸੀਡਰ ਵਾਲੀ ਪਿੱਛੇ ਜਿਹੜੀ ਆ, ਉਹ ਮੈਂ ਲੱਗ ਰਹੀ, ਡਿਸਕਾਂ ਲੱਗ ਰਹੀਆਂ, ਅੱਗਾ ਬੈੱਡ ਬਣਾਣੇ ਵਾਲੀ ਹੈ।
ਬੈੱਡਾਂ ਤੇ ਬੀਜਦੇ ਆ ਵੀਰੇ, ਸਾਨੂੰ ਕੰਪਨੀ ਵਾਲਿਆਂ ਨੇ ਸਪੈਸ਼ਲ ਕਿਹਾ ਹੋਇਆ ਹੈ।
ਠੀਕ ਆ।
ਹਾਂ, ਇਹ ਬੈੱਡ ਤੇ ਬੀਜਣੀ ਹੈ, ਬੈੱਡ ਤੇ ਹੀ ਕਾਮਯਾਬ ਹੈ।
ਆਪਾਂ ਬੈੱਡ ਵਾਲੀ ਵੀ ਕਣਕ ਦਿਖਾ ਦਿਆਂਗੇ ਵੀਰਾਂ ਨੂੰ, ਜਿਹੜੀ ਬੀਜੀ ਹੋਈ ਆ।
ਬੀਜੀ ਹੋਈ ਉਹ ਦਿਖਾਵਾਂਗੇ।
ਠੀਕ ਆ, ਹੈ ਡਰਿਲ ਕੀ ਸੇਮ ਆ ਉਹ ਕਾਪੀ, ਪਰ ਇਸਕੇ ਅੱਗੇ ਉਹ ਲੱਗ ਰਹੇ ਹੈਂ।
ਹਾਂ, ਉਹ ਦੂਜਾ ਵੀ ਬਣ ਜਾਂਦਾ ਵੀਰੇ ਸਿਸਟਮ।
ਠੀਕ ਹੈ, ਠੀਕ ਹੈ।
ਹਾਂਜੀ, ਹਾਂਜੀ, ਹਾਂਜੀ। ਠੀਕ। ਪਰ ਉਹ ਮੰਨ ਲਓ ਥੋੜਾ ਚੇਂਜ ਕਰਨਾ ਪੈਂਦਾ ਇਹ ਚ।
ਠੀਕ ਹੈ।
ਪਰ ਆਪਾਂ ਨੇ ਬੈੱਡਾਂ ਸਾਨੂੰ ਕੰਪਨੀ
ਹੈ ਸੁੱਖੀ ਵੀਰ?
ਹਾਂਜੀ।
ਪੂਰਾ ਆ ਕੇ ਦੇਖ ਲੈ ਕਿੰਨੀ ਕਿੰਨੀ ਚਾਹ ਪੀ ਗਏ ਆਪਾਂ। ਢੋਲੀ ਪੀ ਜਾਂ ਹੈ ਚਾਹ ਕੀ ਇੱਕ ਵਾਰੀ ਮੈਂ ਹੀ।
ਆਹ ਐਡਾ ਪੈਕਟ ਆ ਜਾਣਾ
ਸਿੰਮੇ ਵੀਰ, ਕਿਆ ਪਾਵਾਂ ਚਾਹ ਮਾ, ਮਤਲਬ ਐਸਾ?
ਇਹ ਪਾਵਾਂ ਜਿਹੜੇ ਫੌਜੀਆਂ ਨੂੰ ਨਹੀਂ ਪਾਉਂਦੇ ਚੀਜ਼।
ਕਿਹੜੀ?
ਉਹ ਬਸ, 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 ਉਹ ਚੀਜ਼ ਪਾਵਾਂ।
ਨਹੀਂ ਦੱਸਦੇ।
ਪਤਾ ਨਹੀਂ। ਦੱਸਦੇ ਨਹੀਂ।
ਉਹ ਸਮਝਣੇ ਕੀ ਚੀਜ਼ ਹੈ ਉਹ।
ਬਾਤ ਨਾ ਗੁੰਮ ਚੁੰਮ ਕਰਦਾ ਆ ਉਹ ਫੌਜੀਆਂ ਵਾਲੀ ਚੀਜ਼। ਫੌਜੀਆਂ ਕਿਹੜੀ ਚੀਜ਼ ਪਾਵਾਂ, ਮਾਨੂੰ ਕਿਆ ਪਤਾ, ਹਮ ਕਿਹੜਾ ਫੌਜੀ ਮਾ ਤੇ ਹੈਂ? ਮਾਰੇ ਕਿਹੜਾ ਬਜ਼ੁਰਗ ਰਹੇ ਫੌਜ ਮਾ?
ਤਾਇਆ ਤਾਂ ਥਾਰਾ ਫੌਜੀ ਰਿਹਾ ਗਾ।
ਹਾਂ, ਬਲਵਿੰਦਰ ਕੇ ਡੈਡੀ ਰਿਹਾ।
ਦੱਸ ਬਾਈ, ਤੈਨੂੰ ਸੀਕ੍ਰੇਟ ਦੱਸਿਆ ਹੋਣਾ ਤੇਰੇ ਡੈਡੀ ਨੇ, ਕਿਆ ਪਾਵਾਂ।
ਕਿਆ ਪਾਵਾਂ ਵੀਰ? ਹੈਂ?
ਇਹਨੂੰ ਦੱਸਿਆ ਹੁੰਦਾ ਫੇਰ ਤੂੰ ਕਿਆ ਕਹਿਣੇ ਤੇ।
ਜੋ ਮਰਜ਼ੀ ਲਾ ਲਿਓ।
ਜੋ ਮਰਜ਼ੀ ਲਾ ਲਓ।
ਜਿਹੜੀ ਭੈਣ ਚੋ ਜਾਂਦੇ ਕੀ ਅਕਲ ਖੋਹ ਲਵਾਂਗੇ। ਦੱਸ ਤਾਂ ਦੋ ਜੀ ਕਿਹੜੀ ਚੀਜ਼ ਆ।
ਆਂਦੇ ਟਾਈਮ ਤਾਂ ਰਫਲ ਦੇ ਦਿਆਂ ਫਿਰ।
ਮਾਰੀ ਨਾ ਅਕਲ ਖੋਹ ਲਾਂ।
ਅਕਲ ਤਾਂ ਲੈ ਲੈ, ਰਫਲ ਤਾਂ ਦੇ ਦਿਆਂ।
ਰਫਲ ਪੜੀ ਹੈ ਘਰਾਂ ਦੇ।
ਲਾਇਸੈਂਸ ਉਹ ਮੇਰੇ ਨਾਂ 'ਤੇ ਚੜ੍ਹ ਜਾਗਾ।
ਹੈ ਤਾਂ ਨਜ਼ਾਰਾ ਹੀ ਆ, ਦੇਖ ਲੈ। ਖੇਤਾਂ ਬੈਠੇ ਚਾਹਾਂ ਪੀ ਰਹੇ, ਉਹ ਕਰ ਰਹੇ, ਘਰਾਂ ਕਿੱਥਾ ਟਾਈਮ ਪਾਸ ਹੋਵਾ?
ਨਾ, ਨਾ, ਨਾ।
ਹੈਂ? ਹੋਵਾ ਪਰ ਟਾਈਮ ਪਾਸ? ਸਾਰਾ ਦਿਨ ਨਹੀਂ ਲੰਘਦਾ ਹੈ। ਨਿਊ ਮੋਬਾਈਲ ਨੂੰ ਸਕਰੋਲ ਕਰਦੇ ਕਰਦੇ ਲੰਘ ਜਾ ਸਾਰਾ ਦਿਨ।
ਮੋਬਾਈਲ ਦੇਖਣਾ ਨਾ ਤਾਂ ਸਾਲੀ MB ਖਤਮ ਹੁੰਦੀ ਵਾਈਫਾਈ ਮਾ।
ਵਾਈਫਾਈ ਮਾ, ਘਰਾਂ ਵਾਈਫਾਈ ਲੱਗ ਰਹੇ, ਉਹ ਵੀ ਨਹੀਂ ਹੈ, 1.5 GB ਪਹਿਲਾਂ ਖਤਮ ਹੋ ਜੇ ਕਰਾ ਤਾ ਉਹ ਮੰਦੇ ਟਾਈਮਾਂ ਮਾ, ਇਹ ਸਾਲਾ ਉਹ ਵੀ ਨਹੀਂ ਹੈ।
ਇੱਕ ਦੇਖੀ ਤੂੰ, ਘਰਾਂ ਚਾਹ ਵੀ ਸਵਾਦ ਨਹੀਂ ਲੱਗਦੀ।
ਘਰਾਂ ਚਾਹ ਪੀਂਦੇ ਨਹੀਂ ਵੀਰ।
ਬਾਹਰ ਖੇਤਾਂ ਮੈਂ ਬੈਠ ਕੇ ਆਪਾਂ ਨੂੰ ਚਾਹ ਵੀ ਨਾ ਬਹੁਤ ਅੱਛੀ ਲੱਗੂ, ਖਾਣਾ ਖਾਓਗੇ ਬਹੁਤ ਅੱਛਾ ਲੱਗੂਗਾ।
ਹਾਂ, ਖਾਣਾ ਖਾਓਗੇ, ਉਹ ਕਿੱਧਰ ਤੇ ਆ ਗਈ ਹਿੰਦੀ? ਇਹ ਬਈ ਫੀਲਿੰਗ ਲੈ ਪੂਰੀ ਹੈ ਨਾ, ਖਾਣਾ ਖਾਓਗੇ, ਇਹ ਸਮਝ ਨਹੀਂ ਆਂਦਾ ਜਿਹੜੇ ਵੀਰਾਂ ਨੂੰ।
ਉਹ ਪੁਆਧ ਹੈ ਵੀਰੇ ਹਮਾਰੀ।
ਅੱਛਾ। ਹਾਂ, ਅੱਛਾ, ਇੱਕ ਹੋਰ ਆ। ਆਪਾਂ ਚਲੋ ਰੋਟੀ ਕੀ ਵੀਡੀਓ ਨੂੰ ਬਣਾਉਂਦੇ ਨਹੀਂ, ਚਲੋ ਖਾਣਾ ਪੀਣਾ ਕਹਿ ਰਹੇ ਵੀ ਸਿਆਣੇ ਜਿਸ ਤਰ੍ਹਾਂ ਕਹਿ ਗਏ ਜੀ ਗੁੜ ਵੀ ਖਾਣਾ, ਚੋਰੀ ਖਾਣਾ ਚਾਹੀਦਾ, ਆਪਾਂ ਖਾਂਦੇ ਕੀ ਵੀਡੀਓ ਨਹੀਂ ਬਣਾਉਂਦੇ ਹੈਂ। ਘਰਾਂ ਆਪਾਂ ਦੋ ਦੋ ਤਿੰਨ ਤਿੰਨ ਰੋਟੀਆਂ ਖਾਵਾਂ, ਉਰਾ ਆ ਕੇ ਕਿੰਨੀ ਖਾ ਜਹਾਂ ਦੇਖ ਲੈ। ਪਰ ਉਹੀ ਭੈਣ ਮਸਰੀ ਕੀ ਦਾਲ, ਮੂੰਗੀ ਮਸਰੀ ਕਿੰਨੀ ਸਵਾਦ ਲਗਾ ਭੈਣ ਚੋ, ਸ਼ਾਹੀ ਪਨੀਰ ਤੇ ਹੀ ਵੱਧ।
ਤੁਰਨਾ ਪਵਾ ਨਾ ਉਰੇ, ਤੁਰ ਕੇ ਸਾਰਾ ਹਜ਼ਮ ਹੋ ਜਾ, ਆਪਾਂ ਘਰਾਂ ਇੰਨਾ ਤੁਰਦੇ ਨਹੀਂ, ਗੱਡੀ ਚੱਕੀ, ਮੋਟਰਸਾਈਕਲ ਚੱਕਿਆ।
ਯਾਰ, ਹਮੇਂ ਘਰਾਂ ਕਹਾਂ ਤੁਰ ਹੁਮਾ, ਉਰਾ ਤੇਰੇ ਤੁਰ ਰਹੇ ਆ, ਕੋਈ 10 ਕਿੱਲਿਆਂ ਕੀ ਹਲਾਈ ਪਾ ਜਾਣਾ ਪੜਾ, ਕੋਈ 15 ਕੀ ਜਾਣਾ ਪੜ ਰਿਹਾ। ਮਰਦਾ ਨਾ ਹੋ ਗਈ ਸੀ ਮੈਂ, ਹੈਂ?
ਨਾ ਗਿਆ ਢਿੱਡ ਇਕੱਠੇ ਕਰਦੇ ਟਰੈਕਟਰਾਂ ਨੇ ਭੈਣ ਚੋ ਡੈ ਗਿਆ ਵਾਂ।
5 ਕਿਲੋ ਵਜ਼ਨ ਘਟ ਗਿਆ।
ਇੱਕ ਦੂਏ ਨੂੰ ਦੇਖ ਦੇਖ ਕੇ ਰੇਸਾਂ ਖਿੱਚੀ ਗਏ ਵੀ ਮੇਰਾ ਨਾ ਪਿੱਛਾ ਰਹਿ ਜਾ, ਮੇਰਾ ਨਾ, ਉਹ ਸਾਲੇ ਢਿੱਡ ਦੁਖਣ ਲੱਗ ਗਏ।
ਥੱਕ ਹੈ ਨਾ ਲਗਾ। ਹੋਰ ਬਾਕੀ ਬਈ ਤੇਲ ਵੀ ਬਹੁਤ ਟਰੈਕਟਰ ਖਾ ਰਿਹਾ, ਨਹੀਂ ਘਰਾਂ ਦਾ।
ਤੇਰੇ ਵਾਲੀ ਠੀਕ ਲੱਗ ਰਹੀ ਆ, ਮੈਂ ਲਾਇਆ ਹਿਸਾਬ ਕਿਤਾਬ।
ਜ਼ਿਆਦਾ ਲੱਗ ਰਹੀ।
ਤੇਰੇ ਵਾਲੀ ਵਧੀਆ ਨਾ, ਜ਼ੋਰ ਨਹੀਂ ਰਹੀ ਉਹ।
ਸਭ ਤੋਂ ਵਧੀਆ ਉਹੀ ਹੈਰੋ ਲੱਗ ਰਹੀ ਹੈ 60 ਕੇ ਪਿੱਛੇ ਲੱਗ ਰਹੀ।
60 ਵਾਲੀ ਹੈਰੋ ਵਧੀਆ
ਉਹ ਤਾਂ ਐ ਚੱਲ ਰਹੀ ਹੈ, ਇਸ ਤਰ੍ਹਾਂ ਸੁਹਾਗਾ ਮਾਰਿਆ
ਵਾ। ਮੈਂ ਤੇਰੇ ਵਾਲੀ ਦੇਖੀ ਭਾਈ, ਇਸ ਵਾਲੀ ਵੀ ਦੇਖੀ ਪਿੱਛੇ ਨੂੰ।
ਉਹ ਸਭ ਤੋਂ ਜ਼ਿਆਦਾ ਪਟਾਈ ਉਹ ਕਰ ਰਹੀ।
ਉਹ ਜ਼ੋਰ ਵੀ ਵੱਧ ਲਏ ਆ।
ਹਾਂ, ਜ਼ੋਰ ਹੀ ਵੱਧ ਰਹਾ, ਪਰ ਖੇਤ ਸਭ ਤੋਂ ਘੈਂਟ ਉਹ ਬਣਾ ਰਹੀ ਆ। ਮਲਾਈ ਵਰਗਾ ਖੇਤ ਬਣਾ ਰਹੀ ਪਿੱਛੇ ਤੇ।
ਪਿੱਛੇ ਇਸ ਤਰ੍ਹਾਂ ਲਗਾ ਜਿਸ ਤਰ੍ਹਾਂ ਨਾ ਸੁਹਾਗਾ ਮਾਰਿਆ ਹੋਵਾ ਫਿਰ। ਮਾਰੇ ਵਾਲਾ ਤਾਂ ਉਹ ਫਿਰ ਵੀ ਉਹ ਪਾ ਦੇ ਆ।
ਫਾਰੇ ਵਾਲੀ ਨਾ ਉਛਲ ਜਾਵਾ, ਟੱਪਾ ਮਾਰ ਜਾਵਾ, ਉਹ ਟੱਪਾ ਨਹੀਂ ਮਾਰਦੀ, ਉਹ ਵਜਨ ਬਹੁਤ ਆ।
ਇੱਕ ਹੋਰ ਆ ਵੀਰੇ, ਵਜਨ ਤਾਂ ਉਹ ਹੋ ਗਿਆ, ਪਿੱਛਾ ਜਿਹੜਾ ਉਹ ਲੱਗ ਰਿਹਾ, ਉਹ ਘੱਟੋ ਘੱਟ 2 ਕੁਇੰਟਲ ਕਾ ਹੋਣਾ, ਕੱਲੇ ਬੰਦੇ ਪਾ ਟਾਇਰ ਨਹੀਂ ਉੱਠਦੇ ਉਸਕੇ।
ਚੱਕ ਨਹੀਂ।
ਬਾਕੀ ਆਪਣੀ ਜ਼ਮੀਨ ਨੂੰ ਵੀਰੇ ਸੂਏ ਸੁਆਏ ਕਾ ਹੀ ਪਾਣੀ ਲਗਾ ਆਇਓ, ਐਡੇ ਐਡੇ ਸੂਏ ਬਣਾ।
ਵੀਰੇ, ਖਾ ਗਏ ਭੁਲੇਖਾ ਤੁਸੀਂ ਵੀ। ਹਾਂ। ਇਹ ਸੂਆ ਨਹੀਂ ਹੈਗਾ ਵੀਰੇ। ਹਾਂ। ਇਹ ਸਾਡੀ ਖਾਲਾਂ ਆ।
ਉਹ ਤੇਰੀ, ਐਡੀ ਐਡੀ।
ਹਾਂ।
ਹੈਂ?
ਹਾਂ।
ਇੰਨੀ ਚੌੜੀ ਖਾਲਾਂ।
ਹਾਂ ਵੀਰੇ, ਖਾਲਾਂ ਸਾਡੀਆਂ।
ਵੀਰੇ, 5-5 ਫੁੱਟ ਕੀ ਤਾਂ ਖਾਲਾਂ ਪਾ ਰਖੀ ਥਾਨੇ।
ਜ਼ਿਆਦਾ, 8 ਫੁੱਟੀ।
8 ਫੁੱਟੀ ਖਾਲ ਹੋ ਗਈ ਕਹਿਣਾ ਇਸਕੇ ਤਾਂ।
ਫਿਰ ਬਾਈ ਕੈ ਮੋਟਰਾਂ ਚਲਾਏ ਕਰਾਂ?
ਇਵੇਂ ਵੀਰੇ ਤਿੰਨ ਮੋਟਰਾਂ ਦਾ ਪਾਣੀ ਆ, ਸਾਂਭਦੀ ਨਹੀਂ ਖਾਲ ਇੰਨਾ ਪਾਣੀ ਆ।
ਅੱਛਾ।
ਤਿੰਨ ਮੋਟਰਾਂ ਦਾ ਪਾਣੀ ਸਿਰਫ।
ਬਸ।
ਹਾਂ, ਸਾਂਭਦੀ ਨਹੀਂ ਆ ਖਾਲ ਫੇਰ ਵੀ।
ਵਿਸ਼ਾਲ ਵਰਗੇ ਜਵਾਕ ਤਾਂ ਨੱਕਾ ਹੀ ਨਾ ਲਾ ਸਕਾਂ।
ਜੇ ਨੱਕਾ ਲਾਣਾ ਹੋਇਆ ਵਿਸ਼ਾਲ ਨੂੰ ਪਾ ਕੇ ਫੇਰ ਮਿੱਟੀ ਗੇਰਨੀ ਪਊਗੀ। ਤਾਂ ਨੱਕਾ ਖੜੂਗਾ।
ਹਾਂ।
ਇਨਕੇ ਕੀ ਵੀ ਆਖਦਾ ਵਾ ਕਿ ਬੰਦੇ ਲੇਟ ਚਲਾ ਆਈ
ਚਾਹ, ਆਪਾਂ ਤਾਂ ਚਾਹ ਉਰੇ ਪੀ ਰਹੇ ਤੇ। ਇਹ ਉੱਥੇ ਇਹਨਾਂ ਨੂੰ ਕਿਹਾ ਤਾਂ ਮੈਂ ਕਿਹਾ ਚਾਹ ਚੂ ਪੀ ਕੇ ਆਏ ਹੋ ਆਪਣੀ।
ਅੱਛਾ, ਅੱਛਾ।
ਹਾਂ, ਇਹ ਚਾਹ ਪੀ ਕੇ ਆਏ ਆ ਹੁਣ।
ਚੱਲ 10 ਮਿੰਟ ਖੜ ਜਾ ਫਿਰ।
ਹਾਂ, ਇਹਨਾਂ ਨੂੰ ਲੱਗਣ ਦੇ ਜਾਂਦੇ ਆਪਾਂ। ਇਹਨਾਂ ਨੂੰ ਮੈਂ ਤਾਂ ਹੀ ਕਿਹਾ ਨਾ, ਪਹਿਲਾਂ ਹਲ ਮਾਰ ਲੂੰਗੇ ਇਹ।
ਠੀਕ ਆ।
ਫਿਰ ਆਪਾਂ
ਆਪਾਂ ਟਰੈਕਟਰ ਕਰ ਲਏ ਬਾਹਰ ਥੋੜੇ ਜਿਹੇ।
ਐਡੇ ਹਲ।
ਤੇ
ਇਹ ਐਡੇ ਵੀਰੇ 4x4 tractor.
ਬੜਾ, Johndeere ਤੇ ਬੜਾ ਆਇਆ ਉਹ।
ਸਪੈਸ਼ਲ ਬਣਾਏ ਵੇ ਵੀਰੇ, ਹਾਂ।
12 ਕੇ ਟਾਇਰ ਤਾਂ ਅਗਲੇ ਆ ਇਸਕੇ, 13 ਕੇ।
18 4 30 ਕੇ ਪਿਛਲੇ ਟਾਇਰ ਆ ਇਸਕੇ।
ਜਿਹੜੇ ਇਹ ਆਪਣੇ ਛੋਟੇ ਟਰੈਕਟਰ ਨਾ, ਜੇ ਇਹਨਾਂ ਦੇ ਪਿੱਛੇ ਪਾ ਦਈਏ, ਟਰੈਕਟਰ ਨੂੰ ਮੂਹਰੇ ਦਾ ਤੋਲ ਦਿੰਦੇ ਆ ਇਹ ਹਲ, ਇੰਨੇ ਭਾਰੀ ਹਲ ਹੈ।
ਠੀਕ ਹੈ। ਚੱਲ 10 ਮਿੰਟ ਖੜ ਜਾ ਫਿਰ ਤੇ ਹੋ
10 ਮਿੰਟ ਖੜੋ ਯਾਰ, ਮੈਂ ਤਾਂ
ਇਹਨੂੰ ਇਹ ਪਰਵਾਹ ਹੋ ਰਹੀ ਹੈ, ਦੇਖ ਯਾਰ।
ਬਾਕੀ ਮਿੱਤਰੋ, ਅੱਜ ਨਾ 855 ਕੇ ਪਿੱਛਾ ਪਾਰ ਗਈ 22 ਤਵੀਆਂ। ਟਰੈਕਟਰ ਦੇਖੋ ਚੱਲ ਰਿਹਾ, 1850 ਪਾ ਚੱਲ ਰਿਹਾ, 1800 ਚੱਕਰ ਨਾ, 1900 ਪਾ ਚੱਲ ਰਿਹਾ, 1800 ਪਾ ਚੱਲ ਰਿਹਾ, 100 ਚੱਕਰ ਤੋੜ ਕੇ ਚੱਲ ਰਿਹਾ। 22 ਤਵੀਆਂ ਯਾਰ ਪੂਰੀ। ਹਰ ਖੇਤ ਨੂੰ ਕਰਨ ਲੱਗ ਰਹੇ ਤੀਹਰ ਚੋਹਰ, ਬਾਈ ਨੇ ਪਹਿਲਾਂ ਵੀ ਦੱਸਿਆ। ਉਹ ਦੇਖ, 1800 ਪਾ ਹੀ ਖੜਿਆ, 1900 ਪਾ ਹੀ ਆ ਜਾ, 50-60 ਚੱਕਰ ਤੋੜ ਕੇ ਚਲਾ। ਪਹਿਲਾਂ ਦੂਹਰ ਹੈਰੋਂ ਕੀ, ਫਿਰ ਦੂਹਰ ਫਾਲਾਂ ਕੀ, ਇਬ ਤੀਹਰ ਉਸਕੀ ਕਰਨ ਲੱਗ ਰਹੇ। ਪੰਜਵਾਂ ਗੇੜਾ ਅੱਜ ਉਹ ਖੇਤ ਮਾ। ਪਹਿਲੇ ਹਾਈ ਮਾ ਚੱਲ ਰਿਹਾ। ਦੇਖੋ ਚੱਕਰ ਦੇਖੋ। ਇਹ ਫੇਰ ਪਾਈਆਂ ਲੱਗੇ। ਫੇਰ 1800 ਕਾ। 22 ਤਵੀਆਂ। ਵਾਹੀ ਵੀ ਦੇਖ ਲਿਓ, ਕੋਈ ਵੀਰ ਕਹਦੇ ਵਾਹੀ ਨਹੀਂ ਲੱਗ ਰਹੀ ਹੈ, ਵਾਹੀ ਵੀ ਪੂਰੀ ਚੱਲ ਰਹੀ ਆ, ਕੋਈ ਖੱਡਾ ਨਹੀਂ, ਸੁਹਾਗੇ ਕੀ ਤਰ੍ਹਾਂ ਚੱਲ ਰਹੀ ਯਾਰ, ਕੋਈ ਲਾਈਨ ਨਹੀਂ ਦਿਖਣੇ ਤੁਹਾਨੂੰ।
हाँ, क्या हो गया भाजी?
ਭਾਜੀ, ਇਹ ਤੇਲ ਮੁੱਕ ਗਿਆ ਇਹ 'ਚ।
ਤੇਲ ਮੁੱਕ ਗਿਆ? ਘਟ ਗਿਆ ਹੈ ਤੇਲ?
10 ਕੁ ਲੀਟਰ ਰਹਿ ਗਿਆ ਸਾਰਾ।
ਅੱਛਾ। ਨਹੀਂ, ਜਦ ਉਹਨੂੰ ਕਿਹਾ ਤਾਂ ਸਵੇਰੇ ਪਵਾ ਕੇ ਆਓ ਸਾਰੇ ਟਰੈਕਟਰਾਂ ਮਾ ਤੇਲ।
ਉਹ ਮੁੰਡਾ ਨਾ, ਦਰਅਸਲ ਗੱਲ ਕੀ ਹੋਈ ਹੈ, ਮੈਂ ਉਹਨੂੰ ਕਿਹਾ ਤਾਂ ਸਾਰੇ ਟਰੈਕਟਰਾਂ ਦੀ ਟੈਂਕੀਆਂ ਫੁੱਲ ਕਰ ਦੇ।
ਠੀਕ ਹੈ।
ਮੈਨੂੰ ਲੱਗਦਾ ਉਹ ਸਾਰਿਆਂ ਦੀ ਫੁੱਲ ਕਰਕੇ ਇਹਦੀ ਭੁੱਲ ਗਿਆ ਉਹ।
ਅੱਛਾ।
ਹਾਂ, ਗੱਲ ਐ ਹੋਈ ਹੈ।
ਜਾਂ ਦਰਅਸਲ ਨਿਊ ਆ ਵੀਰੇ ਬਾਤ ਇਸ ਤਰ੍ਹਾਂ, ਆਪਣੇ ਭਾਈ ਉਹ ਰਹਿ ਗਿਆ, ਟਾਈਮ ਹੋ ਗਿਆ ਓਵਰ। ਮੁੰਡੇ ਸਵੇਰ ਕੇ ਚੱਲ ਰਹੇ ਆ, ਤੜਕੇ ਕੇ ਆਏ ਹੋਏ ਆ। ਜਾਂ ਉਹ ਪਲਾਟ ਨੂੰ ਨੇ ਦੋ ਟਰੈਕਟਰ ਦੂਰ ਕਰਦੇ ਆ, ਇਸ ਨੂੰ ਖੜਾ ਦਿਓ, ਇਸ ਨੂੰ ਸ਼ਾਮਾਂ ਨੂੰ ਕਰ ਦੇਂਗੇ ਟੈਂਕੀ ਫੁੱਲ ਇਸਕੀ।
ਚਲੋ ਅੱਜ ਏਦਾਂ ਕਰੋ ਫਿਰ, ਮੁੰਡੇ ਨੂੰ ਕਹਿ ਫਿਰ। ਹਾਂ। ਅੱਜ ਜਸ਼ਨ ਮਨਾਈਏ।
ਜਸ਼ਨ, ਪਾਰਟੀ ਚਲਾ ਗਈ ਅੱਜ।
ਪਾਰਟੀ ਕਰੀਏ ਅੱਜ, ਆਪਣਾ ਕੰਮ ਖਾਸਾ ਗਿੱਚ ਹੋ ਗਿਆ।
ਠੀਕ ਹੈ।
ਹਾਂ, ਆਪਣਾ ਉਹ ਨੀਚੇ ਵਾਲਾ ਬੀਜਿਆ ਗਿਆ।
ਠੀਕ ਹੈ।
ਉਹ ਵੀ ਬਹਿ ਗਿਆ, ਇਹ ਪਲਾਟ ਵੀ ਨੇੜੇ ਲੱਗ ਗਿਆ।
ਠੀਕ ਹੈ।
ਚਲੋ ਫਿਰ ਅੱਜ ਜਸ਼ਨ ਥੋੜਾ ਹੋ ਜਾਈਏ।
ਠੀਕ ਹੈ। ਬਾਕੀ ਅਗਲੀ ਵੀਡੀਓ ਮਾ ਨਾ ਇੱਕ ਜਿਹੜੀ ਆਪਾਂ ਨੇ ਕਣਕ ਬੀਜੀ ਹੋਈ ਆ, ਕਣਕ ਕਾ ਥੋੜਾ ਜਿਹਾ ਦਿਖਾਣਾ ਆ, ਇੱਕ ਜਿਹੜੀ ਹਲਦੀ ਲਾਈ ਹੋਈ ਆ, उसके बारे में थोड़ी, क्या कर रहे थे?
ਥੋੜਾ ਨਾ ਮੈਂ ਤੁਹਾਨੂੰ ਹਲਦੀ ਦਾ ਬੀਜ ਦਾ ਦੱਸੂਗਾ।
ਠੀਕ ਹੈ।
ਵੈਸੇ ਤਾਂ ਅਸੀਂ ਪਿੱਛੇ 2 ਕੁ ਕਿੱਲੇ ਲਾਏ ਹੋਏ ਸੀ।
ਠੀਕ ਹੈ।
ਅਸੀਂ ਉਹ ਚੋਂ ਬਿਲਕੁਲ ਵੀ ਸੇਲ ਨਹੀਂ ਕਰੀ।
ਠੀਕ ਹੈ।
ਉਹ 2 ਕਿੱਲਿਆਂ ਨਾਲੋਂ ਕੁਛ ਤਾਂ ਸਾਡੇ ਫਾਰਮਾਂ ਫੂਰਮਾਂ ਦੇ ਘਰ ਤੇ ਲੱਗ ਗਈ।
ਠੀਕ ਹੈ।
ਰਿਸ਼ਤੇਦਾਰਾਂ ਨੂੰ ਦੇਤੀ।
ਠੀਕ ਹੈ।
ਬਾਕੀ ਸਾਰਾ ਅਸੀਂ ਬੀਜ ਰੱਖ ਕੇ ਨਾ, ਸਾਰਾ ਪੈਲੀ ਚ ਲਾਤਾ।
ਠੀਕ ਹੈ। ਹਾਂ। ਬਾਕੀ ਸਵੇਰੇ ਨਾ ਇੱਕ ਬੈੱਡਾਂ ਵਾ ਕਣਕ, ਇੱਕ ਹਲਦੀ, ਇੱਕ ਥੋੜਾ ਸਫੈਦਿਆਂ ਕੇ, ਸਫੈਦੇ ਕਿਉਂ ਲਾ ਰੱਖੇ ਰਸਤੇ 'ਤੇ ਸਾਰੇ?
ਸਫੈਦੇ ਵੀਰੇ, ਸਾਰੇ ਖੇਤ ਚ ਸਫੈਦੇ ਤੇ।
ਅੱਛਾ।
ਤੁਸੀਂ ਦੇਖਿਆ ਜਾਂ ਬਾਨੇ ਚ ਨਿਕਲਦੀਆਂ ਨੀ ਲੱਕੜੀਆਂ?
ਹਾਂ, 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 ਛੋਟੀ ਛੋਟੀ।
ਇਹ ਚੋਂ ਅਸੀਂ ਘੱਟ ਤੋਂ ਘੱਟ ਵੀ 10 ਲੱਖ ਦਾ ਸਫੈਦਾ ਵੇਚਤਾ।
ਅੱਛਾ।
ਹਾਂ, 2.5 ਲੱਖ ਰੁਪਈਆ ਸਾਨੂੰ ਇਹਨਾਂ ਸਫੈਦਿਆਂ ਦਾ ਮਿਲਦਾ ਏ।
ਠੀਕ ਹੈ, ਤੁਰਤ ਤੁਰਤ ਖੜੇ ਜਿਹੜੇ ਹੈ।
ਜਿਹੜੇ ਬੰਨੇ ਖੜੇ ਆ।
ਠੀਕ ਹੈ।
ਪਰ ਇਹ ਹਲੇ ਵੈਸੇ ਹੀ ਇੱਕ ਸੋਹਣਾ ਜਿਹਾ ਨਹੀਂ ਲੱਗਦਾ?
ਹਾਂ, ਉਹ ਰੈਟਰੋ ਸਟਾਈਲ ਜਾਂ ਮਤਲਬ ਜਦ ਗੋਹਰ ਰਸਤੇ ਬਣਵਾਵਾਂ।
ਹਾਂ, ਹਾਂ, ਉਹ ਜਿਸ ਤਰ੍ਹਾਂ ਇੱਕ ਵਿਊ ਜਿਹਾ ਵਧੀਆ ਲੱਗਦਾ।
ਠੀਕ ਹੈ।
ਉਹ ਚੀਜ਼ ਲਈ ਰੱਖ ਲਏ, 2.5 ਲੱਖ ਰੁਪਏ ਕੀ ਚੀਜ਼ ਹੈ ਯਾਰ।
ਠੀਕ ਹੈ।
2.5 ਲੱਖ ਰੁਪਏ ਪਿੱਛੇ ਆਪਾਂ
ਠੀਕ ਹੈ, ਠੀਕ ਹੈ। ਬਾਕੀ ਮਿੱਤਰੋ, ਅੱਜ ਕੀ ਵੀਡੀਓ ਯਹੀਂ ਸਮਾਪਤੀ ਕਰਾਂ। ਅਗਲੀ ਵੀਡੀਓ ਮਾ ਬੈੱਡਾਂ ਪਾ ਕਣਕ ਜਿਹੜੀ ਬਾਈਆਂ ਨੇ ਬੀਜੀ ਹੋਈ ਆ ਜਾਂ ਹਲਦੀ ਕੇ ਬਾਰੇ ਮਾ ਚਰਚਾ ਕਰਾਂਗੇ। ਅਗਲਾ ਪਾਰਟ ਦੇਖਣੇ ਵਾਸਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਮਿੱਤਰੋ। Thank you.